ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਜ਼ਿਲ੍ਹਾ ਸ੍ਰੀ ਗੰਗਾਨਗਰ ਤੇ ਗੰਗਾਨਗਰ ਤੋਂ ਸ੍ਰੀ ਕਰਨਪੁਰ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇੱਕ ਡੇਅਰੀ ਫਾਰਮ ਆਉਂਦਾ ਹੈ। ਬਿਲਕੁਲ ਇਹ ਗੰਗਾਨਗਰ ਸ਼ਹਿਰ ਦੇ ਨਾਲ ਹੈ ਸੁਭਾਸ਼ ਡੇਅਰੀ ਫਾਰਮ। ਦੋਸਤੋ, ਇੱਥੇ ਸੁਭਾਸ਼ ਬਿਸ਼ਨੋਈ ਡੇਅਰੀ ਫਾਰਮ ਦੇ ਉੱਤੇ ਅੱਜ ਦੀ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਇਹ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਪੁਰਾਣਾ ਵਪਾਰ ਹੈ ਇਹਨਾਂ ਦਾ, ਮਤਲਬ ਇਹ ਨਹੀਂ ਵੀ ਅੱਜ ਵੀਡੀਓ ਬਣਾਉਣ ਲੱਗਿਆ, ਕਿਸੇ ਕੋਈ ਪਿਛਲੇ 15-20 ਸਾਲਾਂ ਤੋਂ ਇਹ ਬਾਈ ਜੀ ਹੋਰੀ ਵਪਾਰ ਦਾ ਕੰਮ ਕਰ ਰਹੇ ਆ। ਇਹਨਾਂ ਕੋਲ ਗਾਵਾਂ ਤੇ ਮੱਝਾਂ ਹਰ ਟਾਈਮ ਵਿਕਰੀ ਵਾਲੀਆਂ ਹੁੰਦੀਆਂ। ਅੱਜ ਜਿਹੜੀ ਅਸੀਂ ਵੀਡੀਓ ਬਣਾਉਣੀ ਹੈ, ਇਹਦੇ 'ਚ ਮੱਝਾਂ ਪਹਿਲਾਂ ਦਿਖਾਵਾਂਗੇ, ਲਗਭਗ 6 ਨਗ ਮੱਝਾਂ ਦੇ ਦਿਖਾ ਦੇਣੇ ਆ। ਇਹਨਾਂ ਦੇ ਵਿੱਚੋਂ ਸਾਰੀਆਂ ਸੂਈਆਂ ਸਵਾਈਆਂ ਮੱਝਾਂ ਦਿਖਾਊਂਗਾ। ਇੱਕ ਬੇਨਤੀ ਹਰੇਕ ਵੀਡੀਓ 'ਚ ਕਰੀਦੀ ਹੈ, ਭਾਵੇਂ ਉਹ ਪੰਜਾਬ 'ਚ ਵੀਡੀਓ ਬਣਾਉਣੇ ਜਾਂ ਕਿਸੇ ਅਦਰ ਸਟੇਟ ਤੋਂ, ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਹੈ ਆ ਕੇ ਪਸ਼ੂ ਦੇਖੇ, ਤਸੱਲੀ ਕਰੇ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਸਕਦੇ ਹੋ। ਹਰੇਕ ਡੇਅਰੀ ਫਾਰਮ ਤੇ ਅੱਜ ਦੇ ਟਾਈਮ 'ਚ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਤੁਸੀਂ ਰੁਕ ਸਕਦੇ ਹੁੰਦੇ ਆ। ਸੋ ਰਾਜਸਥਾਨ ਦੇ ਵਿੱਚੋਂ ਜ਼ਿਲ੍ਹਾ ਸ੍ਰੀ ਗੰਗਾਨਗਰ ਤੇ ਜਾਂ ਇਹ ਕਹਿ ਲਓ ਵੀ ਗੰਗਾਨਗਰ ਸ਼ਹਿਰ ਦੇ ਬਿਲਕੁਲ ਨੇੜੇ ਤੋਂ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਜਿੱਥੇ ਇਹ ਡੇਅਰੀ ਫਾਰਮ ਹੈ, ਇਹਦੇ ਨੇੜੇ ਸੈਨਿਕ ਸਕੂਲ ਹੈ, ਆਰਮੀ ਦਾ ਇੱਕ ਸਕੂਲ ਵੀ ਹੈ, ਜਿਹਦੇ ਨੇੜੇ ਇਹ ਡੇਅਰੀ ਫਾਰਮ ਬਣਿਆ ਹੋਇਆ, ਸੁਭਾਸ਼ ਬਿਸ਼ਨੋਈ ਡੇਅਰੀ ਫਾਰਮ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ, ਤੇ 6 ਦੀਆਂ 6 ਮੱਝਾਂ ਤੁਹਾਨੂੰ ਦਿਖਾਵਾਂਗੇ। ਪਹਿਲੇ ਨੰਬਰ ਤੇ ਸ਼ੁਰੂਆਤ ਕਰਾਂਗੇ ਇਸ ਮੱਝ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸਿਓ।
ਮੇਰਾ ਨਾਮ ਸੁਭਾਸ਼ ਬਿਸ਼ਨੋਈ ਹੈ ਜੀ।
ਠੀਕ ਹੈ।
ਤੇ ਆਪਣੇ ਡੇਅਰੀ ਫਾਰਮ ਦਾ ਨਾਮ ਵੀ ਸੁਭਾਸ਼ ਬਿਸ਼ਨੋਈ ਡੇਅਰੀ ਫਾਰਮ ਹੈ।
ਠੀਕ ਹੈ।
ਸ੍ਰੀ ਗੰਗਾਨਗਰ ਮੇਨ ਸਿਟੀ 'ਚ ਆਪਾਂ ਰਹਿੰਦੇ ਆ, ਸਿਟੀ ਤੋਂ ਬਾਹਰ ਕਰਨਪੁਰ ਰੋਡ ਦੇ ਉੱਤੇ ਜੀ।
ਇਹ ਕਿੰਨਾ ਹੋਊਗਾ ਇੱਥੋਂ ਸ਼ਹਿਰ ਕਿੰਨਾ ਰਹਿ ਗਿਆ?
ਇੱਥੋਂ ਮੇਨ ਬੱਸ ਸਟੈਂਡ ਤੇ ਸਟੇਸ਼ਨ 3 ਕਿਲੋਮੀਟਰ ਹੈ ਜੀ।
ਅੱਛਾ, 3 ਕਿਲੋਮੀਟਰ ਦੂਰੀ ਤੇ ਹੀ ਹੈ।
ਹਾਂਜੀ, ਸਿਟੀ ਤੋਂ 1 ਕਿਲੋਮੀਟਰ ਬਾਹਰ ਹੈ ਤੇ ਸਟੇਸ਼ਨ ਤੇ ਬੱਸ ਅੱਡੇ ਤੋਂ 3 ਕਿਲੋਮੀਟਰ।
ਠੀਕ ਹੈ। ਸੁਭਾਸ਼ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਮੈਨੂੰ 20 ਪਲੱਸ ਹੋ ਗਏ ਜੀ, 20 ਸਾਲ ਤੋਂ ਉੱਤੇ ਹੋ ਗਏ ਜੀ ਇਹ ਕੰਮ ਹਾਂਜੀ।
20 ਸਾਲ ਤੋਂ ਉੱਤੇ ਹੋ ਗਏ। ਗਾਵਾਂ, ਮੱਝਾਂ, ਹਰੇਕ ਤਰ੍ਹਾਂ ਦੇ ਪਸ਼ੂ?
ਹਾਂਜੀ, ਆਪਣੇ ਕੋਲ HF ਗਾਈਆਂ ਹੁੰਦੀਆਂ, ਜਰਸੀ ਤੇ ਦੇਸੀ ਚ ਸਾਹੀਵਾਲ ਬਰੀਡ ਦੀਆਂ ਆਪਣੇ ਕੋਲ ਬਹੁਤ ਚੰਗੀਆਂ ਗਾਵਾਂ ਹੁੰਦੀਆਂ।
ਸਾਹੀਵਾਲ ਵੀ ਆਉਂਦੀ ਰਹਿੰਦੀ ਹੈ।
ਹਾਂਜੀ।
ਠੀਕ ਹੈ। ਅੱਛਾ, ਮੱਝਾਂ ਜਿਹੜੀਆਂ ਫਿਰ ਉਹ ਲੋਕਲ ਪਰਚੇਜ ਹੁੰਦੀ ਇੱਥੋਂ ਰਾਜਸਥਾਨ?
ਆਪਣਾ ਲੋਕਲ ਹੀ ਹੁੰਦਾ ਜੀ, 50 ਤੋਂ 100 ਕਿਲੋਮੀਟਰ ਦੇ ਦਾਇਰੇ 'ਚ ਆਪਾਂ ਕੋਈ ਵੀ ਗਾਂ ਮੱਝ ਪਰਚੇਜ਼ ਕਰਦੇ ਹਾਂ।
ਠੀਕ ਹੈ।
HF ਵੀ, ਜਰਸੀ ਵੀ ਆਪਣੇ ਲੋਕਲ ਹੁੰਦੀ ਹੈ, ਕੋਈ ਪੰਜਾਬ ਦੀ ਜਾਂ ਬਾਹਰ ਦੀ ਨਹੀਂ ਹੁੰਦੀ।
ਠੀਕ ਹੈ। ਅੱਛਾ, ਇੱਕ ਗੱਲ ਦੱਸਿਓ ਜੀ, ਜਿਵੇਂ ਰਾਜਸਥਾਨ ਦੀ ਮੱਝ ਤੁਸੀਂ ਖਰੀਦਦੇ ਹੋ, 20 ਸਾਲ ਹੋ ਗਏ, ਤੁਹਾਡਾ ਤਜਰਬਾ ਬਹੁਤ ਹੈ, ਪੰਜਾਬ 'ਚ ਜਾ ਕੇ ਕਿੱਦਾਂ ਰਹਿੰਦੀਆਂ ਇਹ ਮੱਝਾਂ ਦੁੱਧ ਵਾਲੇ ਪੱਖ ਤੋਂ ਜੇ ਆਪਾਂ?
ਜੀ, ਬਹੁਤ ਚੰਗੀਆਂ ਮੱਝਾਂ ਰਹਿੰਦੀਆਂ ਜੀ। ਦੇਖੋ ਜਾ ਕੇ ਉੱਥੇ ਇੱਥੋਂ ਨਾਲੋਂ ਵੱਧ ਦੁੱਧ ਦਿੰਦੀਆਂ।
ਹੂੰ।
ਸਾਡੇ ਇੱਥੇ ਸੁੱਕਾ ਚਾਰਾ ਮਿਲਦਾ ਹੈ, ਸਭ ਨੂੰ ਪਤਾ ਉਹਨਾਂ ਹਰਾ ਪੱਠਾ ਨਹੀਂ ਹੁੰਦਾ।
ਹੂੰ। ਸਹੀ ਹੈ।
ਪੰਜਾਬ 'ਚ ਆਪਣੀਆਂ ਮਈਆਂ ਜਿਹੜੇ 20-20 ਕਿਲੋ ਦੁੱਧ ਦਿੰਦੀਆਂ, ਆਪਣੇ ਕਈ ਮੋਗੇ ਏਰੀਏ 'ਚ ਮੱਝਾਂ ਖੜੀਆਂ ਆਪਣੇ ਜਾਣਕਾਰ ਬੰਦਿਆਂ ਕੋਲੇ, 23, 24 24 ਕਿਲੋ ਆਮ ਦੁੱਧ ਦੇਈ ਜਾਂਦੀਆਂ ਜੀ।
ਹੂੰ ਹੂੰ। ਅੱਛਾ, ਯਾਨੀ ਇੱਥੋਂ ਜਾ ਕੇ ਵੱਧਦੀਆਂ ਉੱਧਰ ਜਾ ਕੇ।
ਵੱਧਦੀਆਂ, 2-3 ਕਿਲੋ ਘਟਣ ਦਾ ਤਾਂ ਮਤਲਬ ਨਹੀਂ, ਅਗਰ ਮੈਂਹ ਚੰਗੀ ਹੈ।
ਸਹੀ ਹੈ।
ਅਗਰ ਮੈਂਹ ਥੱਲੇ ਦੁੱਧ ਹੀ 15 ਕਿਲੋ ਹੈ ਤਾਂ ਆਪਾਂ 20 ਕਿਲੋ ਕਹਿ ਕੇ ਵੇਚ ਰਹੇ ਹਾਂ, ਤਾਂ ਘਟਣਾ ਹੈ ਜੀ।
ਉਹਨੇ ਤਾਂ ਘਟਣਾ ਹੀ ਹੈ।
ਇੱਥੇ 15 ਦੇ ਰਹੀ ਹੈ ਤਾਂ ਉਹਨੇ ਜਾ ਕੇ 18 ਦੇਣਾ ਹੀ ਦੇਣਾ ਜੀ।
ਠੀਕ ਹੈ, ਮਤਲਬ ਉਵੇਂ ਦਿੱਕਤ ਨਹੀਂ ਆਉਂਦੀ ਕੋਈ ਵੀ ਜਿਹੜਾ ਵੀਰ ਇੱਥੋਂ ਖਰੀਦ।
ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ।
ਅੱਛਾ ਬਾਈ, ਅੱਜ ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਇਸ ਮੱਝ ਤੋਂ।
ਜੀ।
ਕੀ ਡਿਟੇਲ ਹੈ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਅੱਜ ਸੂਈ ਹੋ?
ਦੂਜੇ ਸੂਏ ਵੀਰ ਜੀ ਇਹ ਬਿਲਕੁਲ ਛੋਟਾ ਸਿੰਗ ਹੈ ਤੇ ਸੂਈ ਨੂੰ 3-4 ਦਿਨ ਹੋਏ ਜੀ।
ਠੀਕ ਹੈ, 3-4 ਦਿਨ ਹੀ ਹੋਏ ਆ।
ਮਗਰ ਕੱਟਾ ਜੀ।
ਠੀਕ ਹੈ, ਅੰਦਾਜ਼ਾ ਹੁਣ ਦੁੱਧ ਕਿੰਨਾ ਹੋਊਗਾ?
ਹੁਣ 14 ਪਲੱਸ ਹੋਊਗਾ ਜੀ।
14 ਪਲੱਸ ਹੋਊਗਾ।
ਹਾਂਜੀ।
ਕੀਮਤ ਇਹਦੀ ਕੀ ਰਹਿਣੀ ਹੈ?
ਜਾਇਜ਼ ਹੀ ਰਹਿਣੀ ਜੀ 1,55,000 ਰੁਪਏ ਜੀ।
1.55।
20 ਕਿਲੋ ਦੁੱਧ ਜਮਾ ਕੰਡੇ ਲਾਵਾਂ ਦਊ ਜੀ।
ਇਹ ਰੇਟ ਇੱਥੋਂ ਦੇ ਆ?
ਇੱਥੋਂ ਦੇ ਜੀ। ਜਿਵੇਂ ਕੋਈ ਭਰਾ ਪੰਜਾਬ ਦਾ ਲੈਂਦਾ ਹੈ ਤਾਂ 3500 4000 ਚ ਮੈਂਹ ਪਹੁੰਚ ਜਾਂਦੀ ਜੀ।
ਠੀਕ। ਠੀਕ ਹੈ।
500 ਕਿਲੋਮੀਟਰ ਤੱਕ ਕੋਈ ਲੈਂਦਾ ਤਾਂ 6000 ਰੁਪਏ ਜੁਆਇੰਟ 'ਚ ਚਲੀ ਜਾਂਦੀ ਜੀ।
ਠੀਕ ਹੈ, ਯਾਨੀ ਉਹ ਕਿਰਾਇਆ ਅਗਲੇ ਦਾ, ਆਪਣਾ ਰੇਟ ਇੱਥੋਂ ਦਾ 1,55,000,
ਅਗਲੇ ਦਾ ਜੀ। ਆਪਾਂ 155 ਦੀ ਦੇਣੀ ਹੈ, ਕੋਈ ਕਿਰਾਇਆ 500 ਕਿਲੋਮੀਟਰ ਫਰੀ ਕਰਾਉਂਦਾ ਤੇ 1,60,000 ਦੀ।
ਫਿਰ 1.60 ਦੀ ਹੋ ਜੂਗੀ।
ਹਾਂਜੀ।
ਠੀਕ ਹੈ। ਅੱਛਾ, ਜੇ ਕੋਈ ਵੀਰ ਉੱਥੋਂ ਵੀਡੀਓ ਦੇਖ ਰਿਹਾ, ਇੱਥੇ ਆਉਣਾ ਚਾਹੁੰਦਾ, ਕਈ ਵਾਰ ਉਹ ਤੋਂ ਵਾਪਸ ਨਹੀਂ ਮੁੜਿਆ ਜਾਣਾ, ਰਾਤ ਹੋ ਜਾਂਦੀ ਹੈ, ਰਿਹਾਇਸ਼ ਦਾ ਪ੍ਰਬੰਧ ਆਪਣੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਆ ਵੀ ਆਪਾਂ ਆਨਲਾਈਨ ਬਹੁਤ ਹੀ ਘੱਟ ਵੇਚਦੇ ਹਾਂ ਜੀ। ਆਨਲਾਈਨ ਉਹਨਾਂ ਬੰਦਿਆਂ ਨੂੰ ਵੇਚਦੇ ਹਾਂ ਜਿਹੜੇ ਇੱਕ ਵਾਰੀ ਇੱਥੇ ਆ ਕੇ ਦੇਖ ਜਾਣ ਆਪਣਾ ਰਹਿਣ ਸਹਿਣ, ਆਪਣਾ ਘਰ ਬਿਲਕੁਲ।
ਠੀਕ ਹੈ।
ਦੁਬਾਰੇ ਆਨਲਾਈਨ ਪਹਿਲੀ ਵਾਰ ਕੋਈ ਵੀ ਬੰਦਾ ਲਵੇ ਤੇ ਇੱਥੇ ਆ ਕੇ ਆਪਣਾ ਚੋ ਕੇ ਦੋ ਟਾਈਮ 2 ਦਿਨ ਰੁਕੋ ਚੇ, ਰਹਿਣ ਦੇ ਕੋਈ ਪੈਸੇ ਨਹੀਂ, ਫੁੱਲ ਫੈਸਿਲਿਟੀ ਹੈ, ਰਹਿਣਾ ਖਾਣਾ ਪੀਣਾ ਫਰੀ ਹੈ ਜੀ।
ਸਹੀ ਹੈ।
ਹਾਂਜੀ
ਸੋ ਦੋਸਤੋ 1,55,000 ਇੱਥੋਂ ਦਾ ਰੇਟ ਹੈ, ਪਹੁੰਚ ਕਰਾਉਣੀ ਹੈ ਤੇ 1.60 ਚ ਹੋ ਜੂਗੀ। ਖੈਰ, ਜਿਹੜੀ ਗੱਲ ਬਾਈ ਨੇ ਕਹੀ ਉਹ ਬੜੀ ਵਧੀਆ ਹੈ ਵੀ ਤੁਸੀਂ ਇੱਥੇ ਆ ਕੇ ਪਹਿਲੀ ਵਾਰ ਆਉਣਾ ਹੈ ਤਾਂ ਚੋ ਕੇ ਦੇਖੋ।
ਹਾਂਜੀ।
ਖੋਲੋ ਵੀਰੇ ਨੂੰ, ਤੋਰ ਕੇ ਆਪਾਂ। ਸੋ ਕੱਟਾ ਦੋਸਤੋ ਇਹਨੇ ਦਿੱਤਾ ਹੈ, ਇਹਦਾ ਢਾਂਚਾ ਬੜਾ ਚੰਗਾ ਮੱਝ ਦਾ, ਚੌੜਾਈ ਪਿੱਠ ਪੁੜੇ ਦੀ ਤੁਸੀਂ ਦੇਖੋਗੇ ਚੰਗੀ ਹੈ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹੈ, ਜਦੋਂ ਪਸਮਾ ਕਰੂਗੀ ਬੜੇ ਜੋਸ਼ ਵਾਲਾ ਥਣ ਹੋਊਗਾ, ਸਿੰਗ ਕੁੰਡੇ ਹੈ।
ਖੋਲ ਛੋੜੋ।
ਦੇਖੋ ਇਹਦਾ ਸਟਰਕਚਰ, ਹਵਾਨਾ ਵੀ ਚੰਗਾ, ਦੁੱਧ ਵਾਲੀ ਮੱਝ ਹੈ। 14 ਲੀਟਰ ਇਸ ਟਾਈਮ ਚੌਥੇ ਕੁ ਦਿਨ ਇਹਦੇ ਥੱਲੇ ਬੌਲਾ ਹੈਗਾ, ਕੋਈ ਵੀ ਭਰਾ ਦੋ ਟਾਈਮ ਚੋ ਸਕਦਾ। ਸਿੰਗਾਂ ਦੀ ਸੁਨੱਖੀ ਹੈ, ਕੱਦ ਕਾਠ ਠੀਕ ਹੈ, ਸੋਹਣਾ ਹੈ। ਬਾਕੀ ਥਣ ਇਸ ਸਾਈਡ ਤੋਂ ਵੀ ਦੇਖੋ ਤੁਸੀਂ।
ਕਈ ਵਾਰ ਕੀ ਹੁੰਦਾ ਬਾਈ, ਇੱਥੇ ਆ ਕੇ ਅਗਲੇ ਨੂੰ 5-10 ਮੱਝਾਂ ਚੋਂ ਨਹੀਂ ਪਸੰਦ ਆਉਂਦੀ, ਤਾਂ ਆਪਾਂ ਹੋਰ ਵੀ ਜਿੰਨੀਆਂ ਗਾਵਾਂ ਨੇ ਘੱਟੋ ਘੱਟ 1000 ਗਾਂ ਮੈਂ ਦਿਖਾ ਸਕਦੇ ਇੱਕ ਦਿਨ 'ਚ ਜੀ।
ਅੱਛਾ, ਮਤਲਬ ਇਹ ਨਹੀਂ ਵੀ ਜੇ ਕੋਈ ਗੇੜਾ ਆ ਗਿਆ ਤਾਂ ਉਹਦਾ ਗੇੜਾ ਲੱਗੂਗਾ, ਵਾਪਸ ਨਹੀਂ ਮੁੜੂਗਾ।
ਹਾਂਜੀ ਹਾਂ, ਲਵੇ ਨਾ ਲਵੇ 1000 ਗਾਂ ਮੈਂ ਇੱਕ ਦਿਨ 'ਚ ਆਪਾਂ ਬੰਦੇ ਨੂੰ ਦਿਖਾ ਸਕਦੇ ਹਾਂ।
ਸਹੀ ਹੈ। ਸੋ ਦੋਸਤੋ ਇਹ ਵੀ ਵੱਡੀ ਗੱਲ ਹੈ।
ਹਾਂਜੀ
ਪਹਿਲੀ ਗੱਲ ਤਾਂ ਇਹ ਵੀ ਤੁਹਾਨੂੰ ਇਹਨਾਂ ਚੋਂ ਪਸੰਦ ਆ ਜਾਣੀਆਂ।
ਹਾਂਜੀ। ਦੇਖੋ ਜੇ ਆਇਆ ਉਹ ਆਪਣੀ ਦੇਖ ਕੇ ਲੈ ਸਕਦਾ ਹੈ, ਉਹਦਾ ਜੇ ਆਪਾਂ ਹੋਰ ਕਿਸੇ ਤੋਂ ਦਵਾਉਨੇ ਆ ਬਾਹਰ ਜਾ ਕੇ ਤੇ 1000 ਰੁਪਏ ਆਪਾਂ ਚਾਰਜ ਕਰਦੇ ਹਾਂ, ਲੇਕਿਨ ਉਹਨੂੰ ਐ ਨਹੀਂ ਵੀ ਜ਼ਰੂਰੀ ਆਹ ਦੇਖ ਕੇ ਆਈ ਲੋ, ਆਇਓ ਹਰੇਕ ਥਾਂ ਦੇਖ ਕੇ ਲੈ ਸਕਦੇ ਹੋ।
ਹੂੰ ਹੂੰ ਠੀਕ ਹੈ। ਸਹੀ ਹੈ। ਠੀਕ ਹੈ ਬਈ, ਬੰਨਿਓ ਮਾੜਾ ਇਹਨੂੰ। ਸੋ ਦੋਸਤੋ ਦੇਖੋ ਫੇਰ ਮੱਝ ਨੂੰ ਇਸ ਨੂੰ, ਬੜਾ ਸੋਹਣਾ ਇਹਦਾ ਹਵਾਨਾ, ਮੈਂ ਪਹਿਲਾਂ ਦੱਸਿਆ ਸੀ। ਬਾਕੀ ਉੱਤੋਂ ਪੁੜਿਆਂ ਦੀ ਚੌੜਾਈ ਨੋਟ ਕਰ ਲਓ ਜੇ, ਕਾਫੀ ਚੰਗੀ ਹੈ। ਹਵਾਨਾ ਪਿਛਾਂਹ ਨੂੰ ਵੀ ਚੰਗਾ ਹੈ, ਅੱਗੇ ਨੂੰ ਵੀ ਚੰਗਾ ਹੈ। ਦੁੱਧ ਵਾਲੀ ਮੱਝ ਦੇ ਥਣ ਵੀ ਦੱਸ ਦਿੰਦੇ ਆ ਤੇ ਤੁਸੀਂ ਇਹਦੇ ਥਣ ਜ਼ਰੂਰ ਇੱਕ ਵਾਰ ਦੇਖਿਓ, ਇਸ ਤਰ੍ਹਾਂ ਦਾ ਰੁੱਖ ਹੈ। ਆਸ ਹੈ ਵੀ ਬੜਾ ਸੋਹਣਾ ਦੁੱਧ ਦੇਊਗੀ। ਦੁੱਧ ਖੈਰ ਤੁਹਾਡੀ ਸੇਵਾ ਦਾ ਹੈ, ਤੁਸੀਂ ਕਿੰਨਾ ਚੋਲੋਗੇ, ਢਾਂਚੇ ਦੀ ਬਣਾਵਟ ਇਹਦੀ ਦੇਖ ਲਓ।
ਗਾਈਆਂ ਵਰਗਾ ਚੱਡਾ ਵੀਰੇ, ਆਹ ਦੇਖੋ HF ਗਾਂ ਦੇ ਜਾਂ ਚੱਡਾ ਹੁੰਦਾ,
1,55,000।
ਦੇਖੋ ਜੀ।
ਸਹੀ ਹੈ। ਸੋ ਦੱਸੋ, ਬੜਾ ਚੰਗਾ ਹਵਾਨਾ, ਬਿਨਾਂ ਸ਼ੱਕ ਉੱਤੋਂ ਜੋਸ਼ ਵਾਲਾ। ਇਹ ਹੀ ਖਾਸ ਹੁੰਦਾ ਹਵਾਨੇ ਦੇ ਵਿੱਚ ਜਿਹੜਾ ਦੁੱਧ ਵਾਲਾ ਹਵਾਨਾ। ਇਹ ਤੋਂ ਬਾਅਦ ਚ ਇੱਕ ਹੋਰ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਉਣੇ ਆ। ਸੁਭਾਸ਼ ਬਾਈ, ਇਹਦੀ ਕੀ ਡਿਟੇਲ ਹੈ?
ਇਹ ਪਹਿਲਣ ਹੀ ਸੂਈ ਹੈ ਬਾਈ ਜੀ।
ਅੱਛਾ, ਅੱਜ ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
10 ਦਿਨ ਹੋ ਗਏ ਜੀ।
ਬੱਚਾ ਕੱਟੀ ਇਹਦੇ ਨਾਲ?
ਕੱਟੀ ਹੈ ਜੀ।
ਠੀਕ ਹੈ ਬਾਈ, ਕਿੰਨਾ ਦੁੱਧ ਹੋਊਗਾ ਹੁਣ?
ਹੁਣ ਕੱਟੀ ਥੱਲੇ 12 ਪਲੱਸ ਹੋਊਗਾ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਇਹਦਾ ਵੀ 1,55,000 ਹੈ ਜੀ।
ਖੋਲ ਦਈਏ ਬਾਈ ਇਹਨੂੰ। ਦੋਸਤੋ, 1,55,000, 12 ਲੀਟਰ ਇਸ ਟਾਈਮ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਪਹਿਲਣ ਕੱਟੀ ਨੇ 16 ਪਲੱਸ ਦੁੱਧ ਦੇਣਾ ਜੀ ਇਹਨੇ।
ਠੀਕ ਹੈ।
ਹਾਂਜੀ।
ਉਹ 10 ਦਿਨਾਂ ਦੀ ਹਜੇ ਸੂਈ। ਹਵਾਨਾ ਇਹਦਾ ਵੀ ਗਾਵਾਂ ਵਾਂਗੂ ਪੂਰਾ ਤਣਿਆ ਹੋਇਆ ਤੁਹਾਨੂੰ ਨਜ਼ਰ ਆਊਗਾ, ਜੋਸ਼ ਵਾਲਾ ਹਵਾਨਾ।
ਹੁਣ ਉਹ 14 ਵੀ ਹੋ ਸਕਦਾ, 12 ਪਲੱਸ ਕਹਿਣ ਦਾ ਮਤਲਬ ਇੱਥੇ ਆ ਕੇ ਬੰਦਾ ਚੋਵੇ ਤਾਂ ਵੱਧ ਨਿਕਲੇ ਜੀ।
ਠੀਕ ਹੈ, ਓਕੇ।
ਤੇ ਸਿੰਗ ਸੁੰਗ ਬੜੇ ਸਪੈਸ਼ਲ ਲੱਗੇ ਆ, ਦੇਖੋ ਜੀ, ਫੇਸ ਹੈ ਜਿਹਦਾ।
ਸਹੀ ਹੈ।
ਹਾਂਜੀ।
ਬਾਕੀ ਇਹਦੇ ਨਾਲ ਬੱਚਾ ਵੀ ਕੱਟੀ ਨੂੰ ਇਹਨੇ ਜਨਮ ਦਿੱਤਾ, ਅਗਲੇ ਸੂਏ ਚ ਕਰਮਾਂ ਵਾਲੀ ਵਾਧੇ ਵਾਲੀ ਹੈ।
20 ਸੇਰ ਦੁੱਧ ਦੇਊਗੀ ਦੂਜੇ ਸੂਏ ਜੀ।
ਹਵਾਨਾ ਇਹਦਾ ਦੇਖ ਲਓ ਤੁਸੀਂ, ਪੂਰਾ ਜੋਸ਼ ਵਾਲਾ ਹਵਾਨਾ। 1,55 ਇਹਦਾ ਰੇਟ ਹੈ। ਇਹਦੋਂ ਅੱਗੇ ਇੱਕ ਹੋਰ ਝੋਟੀ ਤਾਜੀ ਸੂਈ ਵੀ, ਭਲੂਣ ਹਜੇ ਹਵਾਨੇ ਤੇ ਥੋੜੀ ਥੋੜੀ ਦਿਸਦੀ ਹੈ, ਬੱਚੇ ਦਾ ਨਾੜੂਆ ਨਾਲ ਹੈ। 3 ਨੰਬਰ ਵਾਲੀ ਝੋਟੀ ਬਾਈ।
ਇਹ ਕੱਲ ਦੀ ਸੂਈ ਹੈ ਜੀ।
ਠੀਕ ਹੈ, ਸੂਆ ਕਿੰਨਵਾਂ ਸੂਈ ਹੈ ਸੁਭਾਸ਼ ਬਾਈ?
ਦੇਖੋ ਜੀ ਝੋਟੀ, ਕਹਿ ਦਿੰਦੇ ਤਾਰਾਂ, ਦੇਖੋ ਜੀ।
ਸਹੀ ਹੈ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ?
ਦੂਜੇ ਸੂਏ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ, ਬੱਚਾ ਤੇ ਇਹਦੇ ਨਾਲ ਕੱਟਾ ਹੈ।
ਇਹਦੇ ਮਗਰ ਵੀ ਕੱਟਾ ਜੀ।
ਰੇਟ ਇਹਦਾ ਕੀ ਰਹਿਣਾ ਸੁਭਾਸ਼ ਬਾਈ?
ਇਹਦਾ 1,23,000 ਰੁਪਈਆ ਜੀ।
1,23 ਦੀ ਦੋਸਤੋ ਦੂਜਾ ਸੂਆ ਝੋਟੀ।
16 ਕਿਲੋ ਤੋਂ ਉੱਤੇ ਦੁੱਧ ਇਹ ਵੀ ਦੇਵੇਗੀ ਜੀ। ਪਹਿਲਣ ਨੇ 15 ਕਿਲੋ ਦੁੱਧ ਇਹਨੇ ਦਿੱਤਾ ਹੋਇਆ ਜੀ।
ਠੀਕ ਹੈ।
ਹਾਂਜੀ।
ਬੜਾ ਸੋਹਣਾ ਥਣ ਆ ਦੋਸਤੋ ਝੋਟੀ ਦਾ, ਦੇਖਿਓ ਤੁਸੀਂ। ਜਿਹੜਾ ਵੀਰ ਮੱਝਾਂ ਦਾ ਕੰਮ ਕਰਦਾ ਹੈ, ਉਹਨੂੰ ਇਹਦਾ ਥਣ ਜਿਹੜਾ ਉਹ ਬੜਾ ਪਸੰਦ ਆਉਣਾ ਹੈ।
ਹਰੇਕ ਮੈਂਹ ਦਾ ਚੌਰਸ ਲੇਵਾ ਹੋਊਗਾ, ਮੁੱਠੀਆ ਥਣ ਹੋਊਗਾ ਜੀ।
ਠੀਕ ਹੈ, ਘੁਮਾ ਲਿਓ ਬਾਈ ਵਾਪਸ। ਸੋ ਦੂਜਾ ਸੂਆ, 1,23,000।
23,000 ਇੱਥੋਂ ਦਾ ਰੇਟ ਹੈ ਜੀ।
ਅਗਾੜੀ ਪਿਛਾੜੀ ਬੜੇ ਸੋਹਣੇ ਥਣ ਆ ਦੋਸਤੋ ਇਹਦੇ। 1,23,000 ਚ ਇੱਥੋਂ ਇਹ ਮੱਝ ਮਿਲ ਜਾਣੀ ਤੁਹਾਨੂੰ। ਬਾਕੀ ਮੌਕੇ ਤੇ ਕੋਈ ਮਾਣ ਤਾਣ ਹੋ ਜਾਣਾ ਹੁੰਦਾ। ਥਣਾਂ ਦੀ ਗੱਲ ਕੀਤੀ ਸੀ ਤਾਂ ਤੁਸੀਂ ਥਣ ਦਾ ਸਾਈਜ਼, ਅਗਾੜੀ ਪਿਛਾੜੀ ਬਰਾਬਰ ਦੇ ਨਜ਼ਰ ਆਉਣਗੇ ਤੁਹਾਨੂੰ। ਚਾਰੇ ਥਣ ਸੋਹਣੇ ਆ, ਇਸ ਤਰ੍ਹਾਂ ਦਾ ਰੁੱਖ ਇਹਦੇ ਥਣਾਂ ਦਾ ਦੱਸੋ। ਸੋ ਇਹ ਝੋਟੀ ਜਿਹੜੀ 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਬਾਈ ਪੂਛ ਫੜੋ ਇਹਦੀ ਸੁਭਾਸ਼ ਬਾਈ, ਪਿੱਛੋਂ ਹਵਾਨਾ ਵੀ ਇੱਕ ਵਾਰ ਫੇਰ ਦੇਖ ਲਓ ਝੋਟੀ ਦਾ।
ਜਮਾ ਚੌਰਸ ਜੀ, ਇੰਚੀ ਟੇਪ ਲਿਆ ਕੇ ਰੱਖ ਲੈ ਅਗਲਾ ਜੀ। ਆਹ ਦੇਖੋ ਜੀ।
ਸੋ ਇਸ ਤਰ੍ਹਾਂ ਦਾ ਰੁੱਖ ਹੈ। ਸੋ ਰੇਟ ਰੱਖਿਆ 1,23,000। ਇਹ ਤੋਂ ਅੱਗੇ ਜਿਹੜੀ ਮੱਝ ਆ ਸੁਭਾਸ਼ ਬਾਈ?
ਇਹ ਤੀਜੇ ਸੂਏ ਦੀ ਹੈ ਜੀ। ਹੁਣ ਮੈਂਹ ਥੱਲੇ 15 ਕਿਲੋ ਦੁੱਧ ਤਿਆਰੀ ਦਾ ਜੀ।
ਠੀਕ ਹੈ।
ਇਹ ਵੀ 10 ਦਿਨਾਂ ਦੀ ਸੂਈ ਹੈ। 17 ਤੋਂ 18 ਕਿਲੋ ਦੁੱਧ ਦੇਗੀ ਜੀ।
ਕੀਮਤ ਕੀ ਰਹੂਗੀ ਇਹਦੀ ਬਾਈ?
ਇਹਦੀ 1,10,000 ਜੀ।
ਮੋੜੀਂ ਬਾਈ, 1,10,000।
ਹਾਂਜੀ।
14-15 ਕਿਲੋ ਤਿਆਰੀ ਦਾ ਹੁਣ ਚੋ ਲੇ, ਤੀਜਾ ਸੂਆ, ਜੈਨੀਅਨ ਥਣ ਚੱਡਾ ਹੈ, ਮਗਰ ਕੱਟਾ ਜੀ, ਕੱਟਾ ਹੀ ਇਹਨਾਂ ਦੇ।
ਠੀਕ ਹੈ। ਬੱਚਾ ਕੱਟਾ ਹੈ, ਢਾਂਚਾ ਬਹੁਤ ਸੋਹਣਾ, ਹਵਾਨਾ ਫਿਟਿੰਗ ਵਾਲਾ ਇਹਦਾ ਵੀ ਕਰਮ ਵਾਲੀ ਦਾ, ਦੂਜੀਆਂ ਮੱਝਾਂ ਵਾਂਗੂ ਹੀ ਬਹੁਤ ਸੋਹਣੀ ਬਣਾਵਟ ਆ, ਪੁੜਿਆਂ ਦੀ ਸ਼ੇਪ ਚੰਗੀ ਹੈ। ਬਾਕੀ ਸੂਆ ਪਸ਼ੂ ਨੂੰ ਆ ਕੇ ਤੁਸੀਂ ਦੇਖਣਾ ਹੈ। ਦੁੱਧ ਇਸ ਟਾਈਮ 14 ਲੀਟਰ ਇਹਦੇ ਥੱਲੇ ਹਾਜ਼ਰ ਹੈ, ਜਿਹੜਾ ਤੁਸੀਂ ਚੋ ਕੇ ਲੈ ਲੈਣਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਇਸ ਸਾਈਡ ਤੋਂ ਵੀ ਥਣ ਹਵਾਨਾ ਦੇਖੋ, ਪਤਲੀ ਚਮੜੀ ਦੀ ਹੈ, ਬਿਲਕੁਲ ਬਰੀਕ ਚਮੜੀ, ਪੁੜਿਆਂ ਦੀ ਸ਼ੇਪ ਵੀ ਉੱਤੋਂ ਚੰਗੀ ਹੈ। 1,10,000 ਇਹਦਾ ਰੇਟ ਹੈ। ਸੋ ਦੁੱਧ ਤੁਹਾਨੂੰ ਇੰਨੇ ਰੇਟ 'ਚ ਚੰਗਾ ਮਿਲ ਜਾਣਾ ਹੈ।
ਆਪਣੀ ਗਰੰਟੀ ਰਹਿੰਦੀ ਹੈ ਵੀਰ ਜੀ ਧਾਰ ਦੀ, ਮੋਟੀ, ਕੋਈ ਭੂਰ ਛਿੱਟ ਨਹੀਂ ਹੋਊਗੀ, ਪਿੱਛਾ ਨਹੀਂ ਮਾਰੂਗੀ, ਇਹਦੀ ਗਰੰਟੀ ਹੁੰਦੀ ਹੈ।
ਠੀਕ ਹੈ।
ਦੁੱਧ ਕਿਲੋ 2 ਕਿਲੋ ਦਾ ਜਿੱਥੇ ਘੱਟ ਵੱਧ ਜੇ ਉਹ ਸੇਵਾ ਜੀ।
ਉਹ ਸੇਵਾ ਤੇ ਬਈ,
ਆਪਣੇ ਘਰੇ 18 ਵੀ ਦਿੰਦੀ ਹੈ, ਕਿਸੇ ਨੂੰ ਜਾ ਕੇ ਉਹ 16 ਵੀ ਦੇ ਸਕਦੀ ਹੈ, 20 ਵੀ ਦੇ ਸਕਦੀ ਹੈ ਜੀ।
ਉਹ ਤਾਂ ਸੰਭਾਲ ਤੇ ਹੋ ਜਾਂਦਾ ਬਈ, ਹਨਾ।
ਹਾਂਜੀ,
ਆ ਬਾਈ ਪੂਛ ਫੜੋ ਇਹਦੀ ਵੀ। ਦੋਸਤੋ ਮੱਝ ਦਾ ਹਵਾਨਾ ਦੇਖੋ, ਪੂਰਾ ਫਿਟਿੰਗ ਵਾਲਾ ਹਵਾਨਾ ਹੈ। ਘੱਟ ਮਿਲੂਗਾ ਤੁਹਾਨੂੰ ਮੱਝਾਂ ਦੇ ਵਿੱਚ ਇਹ, ਜ਼ਿਆਦਾਤਰ ਇਹ ਹਵਾਨੇ ਗਾਵਾਂ ਦੇ ਹੁੰਦੇ।
ਇਹ ਆਪਣੇ ਡੇਅਰੀ ਫਾਰਮ ਤੇ ਹਰੇਕ ਮਹੀਂ ਇਹ ਜੀ ਮਿਲੂਗੀ ਜੀ।
ਠੀਕ ਹੈ।
ਹਾਂਜੀ,
ਇਦੋਂ ਅੱਗੇ ਜਿਹੜੀ ਮੱਝ ਹੈ ਬਾਈ,
ਇਹ ਵੀ ਸੂਈ ਹੋਈ ਹੈ ਜੀ 4-5 ਦਿਨਾਂ ਦੀ, ਹੁਣ 13 ਤੋਂ 14 ਕਿਲੋ ਇੱਥੇ ਵੀ ਹੈਗਾ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਸੁਭਾਸ਼ ਬਾਈ?
ਇਹਦਾ 1,08,000 ਜੀ।
1,08,000। ਇਹਦੇ ਸਿੰਗ ਦੋਨੇ ਹੀ ਦੋਸਤੋ ਘਸ ਕੇ ਟੁੱਟੇ ਹੋਏ ਹੈ, ਸਿੰਗ ਸੀ ਵੀ ਇਹਦਾ ਖੁੱਲਾ, ਪਰ ਪੁੜਿਆਂ ਦੀ ਸ਼ੇਪ ਉੱਤੋਂ ਤੁਸੀਂ ਦੇਖੋਗੇ ਚੰਗੀ।
ਹਾਂਜੀ ਹਾਂਜੀ, ਹੁਣ 14 ਕਿਲੋ ਹੈ, ਇਹ ਵੀ 17 ਤੋਂ 18 ਕਿਲੋ ਦੁੱਧ ਦਊਗੀ ਜੀ।
ਠੀਕ ਹੈ। ਸੋ 14 ਕਿਲੋ ਦੁੱਧ ਇਸ ਟਾਈਮ ਚੋ ਕੇ ਲੈ ਲਿਓ ਜਿਹੜਾ ਹਾਜ਼ਰ ਹੈ। 1,08,000 ਇਹਦਾ ਰੇਟ ਹੈ।
ਹਾਂਜੀ,
ਘੁਮਾ ਲਓ ਬਾਈ।
ਚੁਆ ਚੂ ਇਹਦੇ ਬੜਾ ਸਪੈਸ਼ਲ ਲੱਗਿਆ ਤੇ ਲੇਵੇ ਦੀ ਫਿਟਿੰਗ ਇਹਦੀ ਬੜੀ ਅੱਛੀ ਹੈ, ਰੰਗ ਪੁੱਠਿਆਂ ਦੀ ਚੌੜਾਈ ਬਹੁਤ ਚੰਗੀ ਜੀ।
ਹਵਾਨਾ ਵਾਕਈ ਜਿਵੇਂ ਪਹਿਲੀਆਂ ਮੱਝਾਂ ਦਿਖਾਈਆਂ ਉਸੇ ਤਰ੍ਹਾਂ ਹੀ ਜੋਸ਼ ਵਾਲਾ ਪ੍ਰੋਪਰ। ਇਹਦੀ ਵੀ ਪੂਛ ਫੜਿਓ ਸੁਭਾਸ਼ ਬਾਈ। ਸੋ ਹੁਣ ਹਵਾਨਾ ਦੇਖੋ ਕਰਮ ਵਾਲੀ ਦਾ, ਵਾਕਈ ਪੂਰਾ ਜੋਸ਼ ਵਾਲਾ ਹਵਾਨਾ, ਕੋਈ ਪਸਮਾ ਨਹੀਂ ਥਣਾਂ ਦੇ ਵਿੱਚ, ਹਵਾਨਾ ਸਾਰਾ ਭਰਿਆ ਹੋਇਆ ਤੁਹਾਡਾ ਜਗ੍ਹਾ ਦਾ। ਇਹ ਤੋਂ ਅੱਗੇ ਬਈ ਇੱਕ ਹੋਰ ਮੱਝ ਆਪਣੇ ਕੋਲ ਵਿਕਰੀ ਆ।
ਆਹ ਤੋਕੜ ਗੱਭਣ ਹੈ ਨੀਲੀ ਰਾਵੀ ਜੀ, ਇਹ ਗੱਭਣ ਹੈ 4 ਮਹੀਨਿਆਂ ਦੀ ਜੀ,
ਠੀਕ ਹੈ। ਚਾਰਾਂ ਦੀ ਗੱਭਣ, ਹੁਣ ਦੁੱਧ ਦਿੰਦੀ ਹੈ ਬਈ
ਦੁੱਧ 10 ਕਿਲੋ ਜੀ,
10 ਕਿਲੋ ਦੁੱਧ, 4 ਮਹੀਨਿਆਂ ਦੀ ਗੱਭਣ।
ਮਗਰ ਕੱਟਾ, ਸੂਆ ਦੂਜਾ ਜੀ, ਗਾਂ ਨੂੰ ਤੀਜੇ ਸੂਏ ਸੂਗੀ, ਚੈੱਕ ਪਾਸ ਦੀ ਗਰੰਟੀ ਜੀ।
ਠੀਕ ਹੈ, ਬੱਚਾ। ਠੀਕ ਹੈ।
ਹਾਂਜੀ, ਤੇ ਤਾਜੀ ਸੂਈ ਨੇ ਬਾਈ ਜੀ 18 ਤੋਂ 19, 18-19 ਕਿਲੋ ਲਗਾਤਾਰ ਦੁੱਧ ਦਿੱਤਾ ਜੀ।
ਸੋ 4 ਮਹੀਨਿਆਂ ਦੀ ਗੱਭਣ 10 ਕਿਲੋ ਦੁੱਧ ਦੇ ਰਹੀ ਹੈ, 18-19 ਕਿਲੋ ਤਾਜੀ ਨੇ ਬਾਈ ਕਹਿੰਦਾ ਵੀ ਦੁੱਧ ਇਹਨੇ ਪਾਇਆ।
ਆਹ ਕੱਟਾ ਜੀ ਇਹਦਾ।
ਅੱਛਾ, ਇਹ ਕੱਟਾ ਦੱਸੋ ਇਸ
ਹਾਂਜੀ,
ਹੁਣ ਇਹ ਕੱਟੇ ਤੇ ਮਿਲਦੀ ਹੈ।
ਕੱਟੇ ਤੇ ਜੀ।
ਠੀਕ ਹੈ, ਘੁਮਾ ਲਿਓ ਬਾਈ।
ਸੋ ਇਹ ਮੱਝਾਂ ਜਿਹੜੀਆਂ ਅੱਜ ਦਿਖਾਉਣੀਆਂ ਸੀ। ਸੁਭਾਸ਼ ਬਾਈ, ਇਹਦਾ ਰੇਟ ਆਪਾਂ
1 ਲੱਖ ਦੀ ਪੂਰੇ ਦੀ।
ਲੱਖ ਰੁਪਏ ਦੀ ਦੱਸੋ ਇਹ ਤੋਕੜ ਗੱਭਣ ਮੱਝ ਮਿਲਣੀ।
ਹਾਂਜੀ।
ਦੁੱਧ ਚੰਗਾ ਇਸ ਟਾਈਮ ਵੀ, ਬਾਕੀ 4 ਮਹੀਨਿਆਂ ਦੀ ਗੱਭਣ 10 ਕਿਲੋ ਦੇ ਰਹੀ ਹੈ ਤਾਂ ਨੈਚੁਰਲੀ ਹੈ, ਚੰਗੇ ਦੁੱਧ ਵਾਲੀ ਮੱਝ ਹੈ। ਦੁੱਧ ਤੁਸੀਂ ਚੋ ਸਕਦੇ ਹੋ, ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਆ, ਸ਼ੁਰੂ ਚ ਤਾਂ ਹੀ ਵੀਰ ਨੇ ਬੋਲਿਆ ਸੀ। ਬਾਕੀ ਜਮਾਂ ਪੰਜਾਬ ਦੇ ਨਾਲ, ਆਪਾਂ ਨੂੰ ਪਤਾ ਗੰਗਾਨਗਰ ਜ਼ਿਲ੍ਹਾ ਸ਼ੁਰੂਆਤ ਹੀ ਬਾਰਡਰ ਦੇ ਉੱਤੋਂ ਹੋ ਜਾਂਦੀ ਹੈ।
ਹਾਂਜੀ, ਇੱਥੋਂ ਪੰਜਾਬ ਬਾਰਡਰ 5 ਕਿਲੋਮੀਟਰ ਹੈ, 6 ਕਿਲੋਮੀਟਰ ਜੀ।
ਸਹੀ ਹੈ। ਸੋ ਇਹ ਮੰਨ ਲਓ ਵੀ ਤੁਸੀਂ ਪੰਜਾਬ ਦੇ ਵਿੱਚੋਂ ਹੀ ਆ ਕੇ ਮੱਝਾਂ ਖਰੀਦਣੀਆਂ, ਜਮਾਂ ਨਾਲੋਂ ਪੰਜਾਬ ਦੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ 6 ਮੱਝਾਂ ਬਾਈ ਕੋਲ ਵਿਕਰੀ ਵਾਲੀਆਂ ਸੀ। ਤੁਸੀਂ ਆ ਕੇ ਦੇਖਿਓ ਜਿਹੜਾ ਨਗ ਤੁਹਾਨੂੰ ਜਚਿਆ। ਵੱਡੀ ਗੱਲ ਬਾਈ ਨੇ ਇਹ ਕਹਿਤੀ ਵੀ 6 ਮੱਝਾਂ ਤੋਂ ਇਲਾਵਾ ਬਾਈ ਚਾਂਸ ਤੁਹਾਨੂੰ ਇਹਨਾਂ ਚੋਂ ਕੋਈ ਨਹੀਂ ਵੀ ਦਿਲ ਲੱਗਦੀ ਤਾਂ ਤੁਹਾਨੂੰ ਗੰਗਾਨਗਰ ਦੇ ਨਾਲ ਦੇ ਏਰੀਏ ਦੇ ਵਿੱਚੋਂ ਬਹੁਤ ਸਾਰੀਆਂ ਮੱਝਾਂ ਬਾਈ ਕਹਿੰਦਾ ਹੋਰ ਵੀ ਦਿਖਾ ਦੂੰਗਾ, ਤੁਸੀਂ ਇੱਥੇ ਆਇਓ।
ਇੱਕ ਕੱਟੀ ਹੋਰ ਹੈਗੀ, ਦਿਖਾਉਣਾ ਜੀ ਤੁਹਾਨੂੰ।
ਓਕੇ, ਤੇ ਉਹਨਾਂ ਚੋਂ ਭਾਵੇਂ ਤੁਸੀਂ ਪਸ਼ੂ ਖਰੀਦ ਲਓ, 1000 ਰੁਪਇਆ ਬਾਈ ਹੋਰੀ ਆਪਦੀ ਮਿਹਨਤ ਲੈਣਗੇ, ਸੌਦਾ ਸਿੱਧਾ ਤੁਹਾਡਾ ਮਾਲਕ ਨਾਲ ਕਰਵਾ ਦੇਣਗੇ। ਖੈਰ ਇਹਨਾਂ ਚੋਂ ਵੀ ਤੁਹਾਨੂੰ ਮੱਝ ਪਸੰਦ ਆ ਜਾਣੀ ਹੈ। ਮੱਝ ਦਾ ਮੇਨ ਥਣ ਹਵਾਨਾ ਹੁੰਦਾ, 2 ਨੰਬਰ ਤੇ ਸਟਰਕਚਰ ਹੈ ਤੇ ਸਿੰਗ ਜਿਹੜਾ ਉਹ 3 ਨੰਬਰ ਤੇ ਚਲਾ ਜਾਂਦਾ। ਸੋ ਇੱਕ ਝੋਟੀ ਹੋਰ ਦਿਖਾ ਦਈਏ ਤੁਹਾਨੂੰ। ਸੁਭਾਸ਼ ਬਾਈ, ਕੀ ਡਿਟੇਲ ਹੈ ਇਹਦੀ?
ਇਹ ਬਾਈ ਜੀ 4 ਮਹੀਨਿਆਂ ਦੇ ਲਗਭਗ ਗੱਭਣ ਹੈ। ਕੱਟੀ ਦੋਂਦੀ ਹੈ ਜੀ, ਮੂੰਹ ਖੀਰੀ ਹੈ, ਦੋਂਦੇ ਕੱਢੇ ਜੀ ਹੁਣ।
ਠੀਕ ਹੈ।
ਇਹਦੀ ਮਾਂ ਆਪਣੇ ਕੋਲੇ ਹੈ, ਜਿਵੇਂ ਤੁਸੀਂ ਦੇਖੀਆਂ ਆਫਲਾਈਨ 4-5 ਮੱਝਾਂ ਆਪਣੇ ਕੋਲ ਬਹੁਤ ਚੰਗੀਆਂ ਹੈ, ਨਾਲ ਹੀ ਖੜੀ ਹੈ। ਹੁਣ 7 ਮਹੀਨੇ ਪਲੱਸ ਦੀ ਗੱਭਣ ਹੈ ਤੇ ਹੁਣ ਦੁੱਧੋਂ ਡਰਾਈ ਕੀਤੀ ਹੈ, 24 ਕਿਲੋ ਤੱਕ ਦੁੱਧ ਦਿੱਤਾ ਜੀ ਉਹਨੇ।
ਅੱਛਾ, ਇਹਦਾ ਰੇਟ ਕੀ ਕਰਦੇ ਹੋ ਬਾਈ?
ਹਾਂਜੀ, ਇਹ ਲੱਖ ਦੀ ਦੇਣੀ ਪੂਰੇ ਦੀ ਜੀ।
1 ਲੱਖ ਦੀ।
ਹਾਂਜੀ, 4 ਚੈੱਕ ਪਾਸ ਜੀ।
ਚਾਰਾਂ ਦੀ ਗੱਭਣ ਦੱਸਿਆ? ਓਕੇ, 4 ਮਹੀਨਿਆਂ ਦੀ ਚੈੱਕ ਪਾਸ ਦੋਸਤੋ, ਦੋ ਦੰਦ ਝੋਟੀ, ਪੂਰੀ ਉੱਚੀ ਲੰਬੀ ਹੈ ਤੇ ਇਹਦੀ ਮਾਂ ਤੁਹਾਨੂੰ ਦਿਖਾ ਦਿੰਦਾ।
ਹਾਂਜੀ।
ਬਾਈ ਕਹਿੰਦਾ ਵੀ ਹੁਣ ਦੁੱਧੋਂ ਡਰਾਈ ਕੀਤੀ ਹੈ, ਦੁੱਧ ਬੜਾ ਚੰਗਾ ਦਿੰਦੀ ਹੈ। ਇਹਨਾਂ ਦੀ ਹੋਮ ਬਰੀਡ ਆ, ਮਤਲਬ ਘਰੇ ਰੱਖੀ ਹੋਈ ਮੱਝ ਹੈ, ਇਸ ਮੱਝ ਦੀ ਇਹ ਧੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਲਗਭਗ 7 ਨਗ ਹੁਣ ਤੁਹਾਨੂੰ ਦਿਖਾ ਚੁੱਕੇ ਹਾਂ। ਗਾਵਾਂ ਦੀ ਵੀਡੀਓ ਬਣਾਉਣੇ ਆ ਅਲੱਗ ਤੋਂ ਪਾਰਟ, ਤੁਸੀਂ ਚੈਨਲ ਉੱਤੇ ਦੇਖ ਸਕੋਗੇ। ਮੱਝਾਂ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਸੀ, ਇਹ ਬਾਈ ਹੋਰਾਂ ਕੋਲ ਵਿਕਰੀ ਵਾਲੇ। ਧੰਨਵਾਦ।